ਜਦੋਂ ਉਹਨੇ ਮੇਰੀ ਜਨਾਨੀ ਨੂੰ ਹੱਥ ਲਾਉਣ ਦੀ ਕੋਸ਼ਿਸ਼ ਕੀਤੀ ਤੇ ਮੇਰੀ ਮਿਸਿਸ ਨੇ ਮੈਨੂੰ ਦੱਸਤਾ, ਤੇ ਮੈਂ ਫਿਰ ਗੁੱਸੇ ਦੇ ਵਿੱਚ ਉਹਨੂੰ ਗਾਲਾਂ ਕੱਢੀਆਂ ਤੇ ਉਹਨੇ ਮੇਰੀ ਅੱਖਾਂ 'ਚ ਮਿਰਚਾਂ ਪਾ ਕੇ, ਉਹਦੀ ਜਨਾਨੀ ਨੇ ਤੇ ਇੱਕ ਜਨਾਨੀ ਹੋਰ ਸੀਗੀ, ਇੱਕ ਤਾਂ ਹੋਰ ਸੀ, ਮੈਂ ਦੇਖਿਆ ਨਹੀਂ ਯਾਰ, ਅੱਖਾਂ 'ਚ ਮਿਰਚਾਂ ਹੀ ਪੈ ਗਈਆਂ। ਮੈਨੂੰ ਬੇਲਣੇ, ਸੋਟੇ, ਸਰੀਏ ਸਿਰ 'ਚ, ਹਾਂਜੀ, ਦੰਦ ਤੋੜਿਆ ਮੇਰਾ, ਦੰਦ ਤੋੜਤਾ, ਪਸਲੀਆਂ ਮੇਰੀਆਂ ਦੋ ਟੁੱਟ ਗਈਆਂ।
ਉਹ ਤੁਹਾਡੀ ਫੋਟੋ ਦੇਖੇ ਪਤਾ ਲੱਗਦਾ ਸੱਟਾਂ ਕਿੰਨੀਆਂ ਕੋਈ ਦੱਸ ਲੱਗੀ ਹੈ।
ਉਹ ਵੀ ਕਿਰਾਏਦਾਰ ਆ, ਮੈਂ ਵੀ ਕਿਰਾਏਦਾਰ ਆ। ਮੈਂ 10 ਸਾਲਾਂ ਤੋਂ ਰਹਿ ਰਿਹਾ ਵਾਂ, ਉਹ 2 ਸਾਲ ਤੋਂ ਰਹਿ ਰਿਹਾ ਵਾ। ਜਦੋਂ ਦਾ ਆਇਆ ਵਾ ਮੈਨੂੰ ਪਰੇਸ਼ਾਨ ਕਰ ਰਿਹਾ ਤੇ 6 ਮਹੀਨੇ ਤੋਂ ਮੇਰੀ ਮਿਸਿਸ ਨੂੰ ਛੇੜ ਰਿਹਾ ਸੀ ਉਹ, ਤੇ ਮੇਰੀ ਮਿਸਿਸ ਨੇ 6 ਮਹੀਨੇ ਬਾਅਦ ਹੀ ਮੈਨੂੰ ਦੱਸਿਆ।
ਤੇ ਤੁਹਾਡੀ ਵਾਈਫ ਨੇ ਕੰਪਲੇਂਟ ਨਹੀਂ ਹਜੇ ਦਿੱਤੀ?
ਵਾਈਫ ਨੇ ਕੰਪਲੇਂਟ ਕੀਤੀ ਸੀ ਤੇ ਉਹਦੀ ਕੰਪਲੇਂਟ ਕੈਂਸਲ ਕਰਾਤੀ ਕਿ ਤੀਜੀ ਜਨਾਨੀ ਨੂੰ ਕੋਈ ਅੱਗੇ ਕਰਕੇ ਨਾ ਉੱਤੇ ਤੇ ਦਬਕਾ ਮਰਵਾ ਕੇ, ਗੁਰਮੀਤ ਸਿੰਘ ਤੋਂ ਦਬਕਾ ਮਰਵਾਇਆ ਉੱਥੇ, ASI Gurmeet Singh. ਆਹ ਦੇਖੋ ਸੱਚਾਈ ਹੈ ਜੀ। ਇਹ ਹਾਲਤ ਦੇ ਵਿੱਚ ਪੁਲਿਸ ਮੈਨੂੰ ਚੱਕ ਕੇ ਲੈ ਕੇ ਗਈ, ਇਹ ਨਹੀਂ ਮੇਰਾ ਟ੍ਰੀਟਮੈਂਟ ਕਰਾਇਆ। ਮੈਂ ਉਹਨੂੰ ਕਿਹਾ ਮੇਰਾ ਮੁਲਾਜ਼ਾ ਕਰਾ ਦਿਓ, ਮੈਂ ਬੂਹੇ ਪੀਤਾ, ਮੈਂ ਕੀ ਕੀਤਾ? ਕੋਈ ਮੈਂ ਨਸ਼ਾ ਕੀਤਾ ਹੋਊਗਾ, ਮੇਰੇ ਸਾਹਮਣੇ ਆ ਜਾਊਗਾ। ਤੁਹਾਨੂੰ ਅਸੀਂ ਛੱਡਾਂਗੇ ਨਹੀਂ, ਤੇਰਾ ਪਰਚਾ ਤੱਕ ਨਹੀਂ ਹੋਣ ਦੇਵਾਂਗੇ। ਪੁਲਿਸ ਨਾਲ ਹੁਣ ਵੀ ਮੇਰੀ ਜਿਹੜੀ ਸ਼ਾਇਦ ਨਾਲ ਬਾਹਰ ਗੱਲ ਹੋਈ ਹੈ, ਕਹਿੰਦਾ ਤੂੰ ਮੇਰੇ ਨਾਲ ਗੱਲ ਹੀ ਨਾ ਕਰ, ਕਹਿੰਦਾ ਜਿੰਨਾ ਮਰਜ਼ੀ ਗੱਲ ਕਰ ਲੈ, ਮੇਰੇ ਨਾਲ ਗੱਲ ਨਾ ਕਰ ਜੀ।
ਵੈਸੇ ਤਾਂ ਪੰਜਾਬ ਸਰਕਾਰ ਦਾਅਵੇ ਕਰਦੀ ਹੈ ਕਿ ਸਾਡੇ ਇੱਥੇ ਅਮਨ ਕਾਨੂੰਨ ਸ਼ਾਂਤੀ ਹੈ, ਲੇਕਿਨ ਅਜਿਹੀਆਂ ਉਦਾਹਰਨਾਂ ਦਿਨ ਪ੍ਰਤੀ ਦਿਨ ਦੇਖਣ ਨੂੰ ਮਿਲ ਰਹੀਆਂ ਨੇ ਜਿੱਥੇ ਮਾਰ ਕੁੱਟ ਹੋਣ ਤੋਂ ਬਾਅਦ ਵੀ ਇਨਸਾਫ ਨਹੀਂ ਮਿਲ ਰਿਹਾ। ਮਾਮਲਾ ਥੋੜਾ ਸਮਝਦੇ ਹਾਂ, ਇਹ ਉਹ ਪੀੜਤ ਹੈ। ਬਾਈ ਜੀ, ਕੀ ਨਾਮ ਤੁਹਾਡਾ?
ਰਾਹੁਲ ਵਰਮਾ ਨਾਮ ਹੈ ਮੇਰਾ ਜੀ।
ਹੋਇਆ ਕੀ ਹੈ?
ਇਹ 26 ਜਨਵਰੀ ਰਾਤ ਨੂੰ ਹੋਈ ਹੈ ਜੀ।
ਠੀਕ ਹੈ, ਕੀ ਮਾਮਲਾ ਕਿਵੇਂ ਕੀ ਹੋਇਆ?
ਮਾਮਲਾ ਇਹਨੇ ਮੇਰੀ ਮਿਸਿਸ ਨੂੰ ਛੇੜਿਆ ਜੀ, ਜੀਤ ਨਾਮ ਦੇ ਬੰਦੇ ਨੇ। ਮੈਂ ਉਹਨੂੰ ਪੁੱਛਣ ਗਿਆ ਤੇ ਉਹਨੇ ਕੋਈ ਜਵਾਬ ਨਹੀਂ ਦਿੱਤਾ ਫਿਲਹਾਲ। ਫਿਰ ਮੈਂ ਗੁੱਸੇ ਦੇ ਵਿੱਚ ਬਾਹਰ ਚਲੇ ਗਿਆ ਜਦੋਂ ਮੇਰੀ ਮਿਸਿਸ ਨੇ ਮੈਨੂੰ ਕਿਹਾ, ਤੇ ਮੈਂ ਡਰਿੰਕ ਕੀਤੀ, ਪੌਆ ਪੀਤਾ ਮੈਂ, ਕੁਆਟਰ ਪੀ ਕੇ ਮੈਂ ਗੁੱਸੇ 'ਚ ਵਾਪਸ ਆਉਣ ਲੱਗਾ। ਫਿਰ ਮੈਂ ਰੋਕਿਆ, ਮੈਂ ਕਿਹਾ ਗਲਤ ਹੋ ਜਾਊਗਾ, ਡਰਿੰਕ ਕੀਤੀ ਹੈ। ਫਿਰ ਮੇਰੇ ਫੋਨ ਆ ਗਿਆ ਮੈਨੂੰ ਕਿ ਤੇਰੇ ਬ੍ਰਦਰ ਨੂੰ ਚੁਕਾਤਾ ਉਹ ਮੁੰਡੇ ਨੇ ਜਿਹਨੇ ਮੇਰੀ ਮਿਸਿਸ ਨੂੰ ਛੇੜਿਆ ਸੀਗਾ। ਮੈਂ ਗੁੱਸੇ 'ਚ ਗਿਆ, ਮੈਂ ਕਿਹਾ ਮੇਰੇ ਭਰਾ ਨੂੰ ਕਿਉਂ ਚੁਕਵਾਤਾ ਤੁਸੀਂ ਓਏ? ਉੱਪਰ ਮੇਰੀ ਭੈਣ ਵੀ ਖੜੀ ਸੀਗੀ, ਮਿਸਿਸ ਮੇਰੀ ਤੇ ਮੇਰੇ ਭਾਂਜੇ ਭਰਾ ਨੂੰ ਛੁਡਾਉਣ ਗਏ ਸੀਗੇ ਰਾਤੀ 12 ਵਜੇ, ਤੇ ਉਹਨਾਂ ਨੇ ਦੋ ਜਨਾਨੀਆਂ ਨੇ ਤੇ ਜੀਤ ਨੇ ਮੈਨੂੰ ਅੱਖਾਂ 'ਚ ਮਿਰਚਾਂ ਪਾ ਕੇ, ਮੂੰਹ 'ਚ ਕੋਈ ਨਸ਼ੀਲਾ ਪਾ ਕੇ।
ਇਹ ਜੀਤ ਰਹਿੰਦਾ ਕਿੱਥੇ ਤੁਹਾਡੇ ਘਰ?
ਇਹ ਸਾਡੇ ਥੱਲੇ ਰਹਿੰਦਾ, ਘਰ ਦੇ ਥੱਲੇ ਰਹਿੰਦਾ, ਮੈਂ ਉੱਪਰ ਰਹਿੰਦਾ ਵਾਂ। ਅਸੀਂ 10 ਸਾਲਾਂ ਤੋਂ ਰਹਿ ਰਹੇ ਹਾਂ, ਉਹ 2 ਸਾਲਾਂ ਤੋਂ ਰਹਿ ਰਿਹਾ ਵਾ ਜੀ।
ਕਿਰਾਏਦਾਰ?
ਉਹ ਵੀ ਕਿਰਾਏਦਾਰ ਆ, ਮੈਂ ਵੀ ਕਿਰਾਏਦਾਰ ਆ। ਮੈਂ 10 ਸਾਲਾਂ ਤੋਂ ਰਹਿ ਰਿਹਾ ਵਾਂ, ਉਹ 2 ਸਾਲ ਤੋਂ ਰਹਿ ਰਿਹਾ ਵਾ। ਜਦੋਂ ਦਾ ਆਇਆ ਵਾ ਮੈਨੂੰ ਪਰੇਸ਼ਾਨ ਕਰ ਰਿਹਾ ਤੇ 6 ਮਹੀਨੇ ਤੋਂ ਮੇਰੀ ਮਿਸਿਸ ਨੂੰ ਛੇੜ ਰਿਹਾ ਸੀ ਉਹ, ਤੇ ਮੇਰੀ ਮਿਸਿਸ ਨੇ 6 ਮਹੀਨੇ ਬਾਅਦ ਹੀ ਮੈਨੂੰ ਦੱਸਿਆ ਕਿ ਮੈਂ ਉਹ ਤਾਂ ਨਹੀਂ ਦੱਸ ਰਹੀ ਸੀ ਕਿ ਮੈਨੂੰ ਗੁੱਸਾ ਆ ਜਾਊਗਾ ਤੇ ਕੋਈ ਜ਼ਿਆਦਾ ਜ਼ਿਆਦਾ ਵੱਧ ਜੂਗੀ ਗੱਲ, ਉਹਨੇ ਤਾਂ ਨਹੀਂ ਦੱਸਿਆ।
ਨਾ ਹੋ।
ਤੇ ਜਦੋਂ ਜ਼ਿਆਦਾ ਹੱਦ ਤੋਂ ਵੱਧ ਕੰਮ ਵੱਧ ਗਿਆ, ਜਦੋਂ ਉਹਨੇ ਮੇਰੀ ਜਨਾਨੀ ਨੂੰ ਹੱਥ ਲਾਉਣ ਦੀ ਕੋਸ਼ਿਸ਼ ਕੀਤੀ ਤੇ ਮੇਰੀ ਮਿਸਿਸ ਨੇ ਮੈਨੂੰ ਦੱਸਤਾ, ਤੇ ਮੈਂ ਫਿਰ ਗੁੱਸੇ ਦੇ ਵਿੱਚ ਉਹਨੂੰ ਗਾਲਾਂ ਕੱਢੀਆਂ ਤੇ ਉਹਨੇ ਮੇਰੀ ਅੱਖਾਂ 'ਚ ਮਿਰਚਾਂ ਪਾ ਕੇ, ਉਹਦੀ ਜਨਾਨੀ ਨੇ ਤੇ ਇੱਕ ਜਨਾਨੀ ਹੋਰ ਸੀਗੀ, ਇੱਕ ਤਾਂ ਹੋਰ ਸੀ, ਮੈਂ ਦੇਖਿਆ ਨਹੀਂ ਯਾਰ, ਅੱਖਾਂ 'ਚ ਮਿਰਚਾਂ ਹੀ ਪੈ ਗਈਆਂ।
ਠੀਕ ਹੈ।
ਮੈਨੂੰ ਬੇਲਣੇ, ਸੋਟੇ, ਸਰੀਏ ਸਿਰ 'ਚ, ਹਾਂਜੀ, ਦੰਦ ਤੋੜਿਆ ਮੇਰਾ, ਦੰਦ ਤੋੜਤਾ, ਪਸਲੀਆਂ ਮੇਰੀਆਂ ਦੋ ਟੁੱਟ ਗਈਆਂ।
ਉਹ ਤੁਹਾਡੀ ਫੋਟੋ ਦੇਖੇ ਪਤਾ ਲੱਗ ਰਿਹਾ ਸੱਟਾਂ ਕਿੰਨੀਆਂ ਲੱਗੀਆਂ ਨੇ, ਦੰਦ ਵੱਜੀਆਂ। ਹਾਂ, ਤੁਹਾਡੀ ਰਿਪੋਰਟ ਦੇਖੀ ਹੈ।
ਹਾਂਜੀ, ਮੇਰਾ ਬਹੁਤ ਬੁਰਾ ਹਾਲ ਕੀਤਾ ਲੋਕਾਂ ਨੇ।
ਪਰ ਹੈਰਾਨੀ ਵਾਲੀ ਗੱਲ ਹੈ ਕਿ ਤੁਹਾਡੀ ਪਸਲੀਆਂ ਫ੍ਰੈਕਚਰ ਹੋ ਗਈਆਂ, ਤੁਹਾਡਾ ਦੰਦ ਹਿਲ ਗਿਆ, ਪਰ ਜਿਹੜੀ ਮੈਡੀਕਲ ਲੀਗਲ ਰਿਪੋਰਟ ਹੈ ਉਹ 'ਚ ਵੀ ਆਇਆ ਹੋਇਆ ਸੱਟ ਵੱਜੀ ਹੈ, ਉਹ ਸਿਰਫ 323 ਲਾਈ ਹੈ ਪੁਲਿਸ ਵੱਲੋਂ।
ਹਾਂਜੀ, ਆਇਆ। ਹਾਂਜੀ, ਇਹ ਪੁਲਿਸ ਕਹਿੰਦੀ ਮੈਂ ਆਪਣੇ ਬਚਾਅ ਵਾਸਤੇ 323 ਲਾਈ ਹੈ, ਬਾਕੀ ਕਾਰਵਾਈ ਬਾਅਦ ਚੋਂ ਕਰਾਂਗੇ ਜਾਂ ਤੂੰ ਆਪੇ ਕਰ।
ਜਦੋਂ ਮੈਡੀਕਲ ਰਿਪੋਰਟ ਪੂਰੀ ਬਣ
ਮੈਡੀਕਲ ਪੂਰੀ ਰਿਪੋਰਟ ਚਲੇਗੀ, ਇੱਕ ਰਿਪੋਰਟ ਰਹਿ ਗਈ ਹੈ, ਉਹ ਅੱਜ ਜਾਣੀ ਹੈ ਜੀ। ਉਹ ਵੀ ਰੋਕਦੇ ਆ ਰਿਪੋਰਟਾਂ, ਉਹਨੂੰ ਤਾਂ ਟਾਈਮ ਇੰਨਾ ਜ਼ਿਆਦਾ ਲੱਗ ਰਿਹਾ, ਕੋਈ ਪਹੁੰਚ ਲੜਾ ਰਹੇ ਆ ਜੀ। ਮੇਰਾ ਕੋਈ ਨਹੀਂ ਹੈਗਾ, ਮੇਰੇ ਸਿਰਫ ਮੈਂ ਇਕੱਲਾ ਹੀ ਹਾਂ।
ਤੁਹਾਡਾ ਨਾਮ ਕੀ ਪੂਰਾ?
ਮੇਰਾ ਨਾਮ ਰਾਹੁਲ ਵਰਮਾ ਵਾ। ਮੇਰੀ ਮਿਸਿਜ਼ ਨੂੰ ਵੀ ਡਰਾਇਆ ਹੈ, ਉਹ ਵੀ ਨਹੀਂ ਆਉਂਦੀ ਵੀ। ਮੇਰੇ ਭਰਾ ਨੂੰ ਵੀ ਡਰਾਤਾ, ਉਹ ਇੱਕ ਅੱਧੀ ਵਾਰੀ ਆਇਆ ਸੀ, ਉਹ ਵੀ ਨਹੀਂ ਆ ਰਿਹਾ, ਕਹਿੰਦਾ ਮੈਨੂੰ ਚੁਕਾ ਦੂਗੇ ਵੀ ਉਹਨਾਂ ਦੀ ਪਹੁੰਚ ਜ਼ਿਆਦਾ ਵਾ।
ਠੀਕ ਹੈ।
ਮੈਂ
ਤੇ ਤੁਹਾਡੀ ਵਾਈਫ ਨੇ ਕੰਪਲੇਂਟ ਨਹੀਂ ਹੈ ਦਿੱਤੀ?
ਵਾਈਫ ਨੇ ਕੰਪਲੇਂਟ ਕੀਤੀ ਸੀ ਤੇ ਉਹਦੀ ਕੰਪਲੇਂਟ ਕੈਂਸਲ ਕਰਾਤੀ। ਕੋਈ ਤੀਜੀ ਜਨਾਨੀ ਨੂੰ ਕੋਈ ਅੱਗੇ ਕਰਕੇ ਨਾ ਉੱਤੇ ਤੇ ਦਬਕਾ ਮਰਵਾ ਕੇ, ਗੁਰਮੀਤ ਸਿੰਘ ਤੋਂ ਦਬਕਾ ਮਰਵਾਇਆ ਉੱਥੇ, ASI Gurmeet Singh ਤੇ ASI, ਮੈਨੂੰ ਇਹ ਨਹੀਂ ਪਤਾ।
ਹੁਣ ਤੁਹਾਡਾ ਕੇਸ ਆਈਓ ਕੌਣ ਹੈ?
ਮੇਰਾ ਇਹ ਜਿਹੜਾ ਮੈਨੂੰ ਚੱਕਿਆ ਸੀਗਾ, ਮੈਨੂੰ ਜਦੋਂ ਕੁੱਟਦੇ ਪਏ ਸੀ ਨਾ, ਮੈਨੂੰ ਚੱਕ ਕੇ ਲੈ ਗਏ ਪੁਲਿਸ ਵਾਲੇ, ਮੈਨੂੰ ਪੁਲਿਸ ਵਾਲੇ ਚੱਕ ਕੇ ਲੈ ਗਏ, ਮੈਨੂੰ ਕੁੱਟਦੇ ਉਹੀ ਹਾਲਾਤ 'ਚ। ਆ ਫੋਟੋ ਦਿਖਾਓ ਯਾਰ ਮੇਰੀ ਫੋਟੋ।
ਠੀਕ ਹੈ।
ਮੈਂ ਬੋਲਦਾ ਇੰਨੀ ਉੱਚੀ ਤਾਂ ਪਿਆ ਕਿ ਮੈਂ ਬਹੁਤ ਦਰਦ ਬਰਦਾਸ਼ਤ ਕਰ ਲਿਆ ਜੀ। ਮੈਂ ਤਾਂ ਮੈਨੂੰ ਜਦੋਂ ਮਾਰਿਆ ਸੀਗਾ, ਉਹ ਕਹਿੰਦੇ ਮਾਰਤਾ ਤੈਨੂੰ, ਜਾਂ ਕਰ ਲੈ ਜੋ ਕਰਨਾ। ਆ ਫੋਟੋ ਦੇਖੋ, ਦਿਓ ਫੋਟੋ ਇੱਕ ਮਿੰਟ, ਫੋਟੋ ਤਾਂ ਦਿਖਾਓ ਜਰਾ ਜੀ।
ਸੋ ਨਾਲ ਦਾ ਵੀ ਦਿਖਾ ਦਿਓ। ਹਾਂ, ਸੋ ਹਾਂ,
ਆਹ ਦੇਖੋ, ਸੱਚਾਈ ਹੈ ਜੀ। ਇਹ ਹਾਲਤ ਦੇ ਵਿੱਚ ਪੁਲਿਸ ਮੈਨੂੰ ਚੱਕ ਕੇ ਲੈ ਕੇ ਗਈ, ਇਹ ਨਹੀਂ ਮੇਰਾ ਟ੍ਰੀਟਮੈਂਟ ਕਰਾਇਆ। ਮੈਂ ਉਹਨੂੰ ਕਿਹਾ ਮੇਰਾ ਮੁਲਾਜ਼ਾ ਕਰਾ ਦਿਓ, ਮੈਂ ਬੂਹੇ ਪੀਤਾ, ਮੈਂ ਕੀ ਕੀਤਾ? ਕੋਈ ਮੈਂ ਨਸ਼ਾ ਕੀਤਾ ਹੋਊਗਾ, ਮੇਰੇ ਸਾਹਮਣੇ ਆ ਜਾਊਗਾ। ਉਹਨੂੰ ਵੀ ਚੱਕੋ ਜਿਹਨੇ ਮੈਨੂੰ ਮਾਰਿਆ।
ਠੀਕ ਹੈ। ਸੋ ਕਿਤੇ ਨਾ ਕਿਤੇ ਮੈਡੀਕਲ ਲੀਗਲ ਦੀ ਰਿਪੋਰਟ ਹੈਗੀ ਹੈ, ਉਹਦੇ ਵਿੱਚ ਵੀ, ਹਾਂ, ਉਹਦੇ ਵਿੱਚ ਵੀ ਸੱਟਾਂ ਪੇਟਾਂ ਆਈਆਂ ਹੋਈਆਂ, ਮੈਂ ਦੇਖ ਪਾ ਰਿਹਾ ਕਿ ਸੱਟਾਂ ਪੇਟਾਂ ਆਈਆਂ ਹੋਈਆਂ ਨੇ।
ਪਰਚੀ 7 27 ਤਰੀਕ ਪਰਚੀ ਚਲੇਗੀ ਇਹਨਾਂ ਕੋਲ।
ਤੇ ਨਾਲ ਦੇ ਨਾਲ ਇੱਕ ਹੋਰ ਰਿਪੋਰਟ ਹੈ ਜਿਹਦੇ ਵਿੱਚ ਰਿਬਸ ਦਾ ਜਿਹੜਾ ਹੈਗਾ ਸੱਜੇ ਪਾਸੇ ਤੁਹਾਡੇ ਵੱਜਿਆ ਜੀ, ਹਾਂ ਸਾਰਾ ਇੱਧਰ, ਤੇ ਇੱਕ ਰਿਬ ਵਾਲੀ ਰਿਪੋਰਟ ਵੀ ਹੈਗੀ ਹੈ ਜੇ, ਉਹ ਵੀ ਆਪਾਂ ਨਾਲ ਤੁਹਾਨੂੰ ਥੋੜ੍ਹਾ ਜਿਹਾ ਦੇਖੀ ਜਿੱਦਾਂ।
ਮੈਂ ਆਹ ਸਾਰਾ ਆਹ ਦੰਦ ਟੁੱਟਿਆ ਰੱਦਾ, ਆਹ ਬੁੱਲ ਫਾੜੇ ਹੋਏ ਸਾਰੇ ਆ, ਅੱਖਾਂ ਦੇ ਵਿੱਚ ਮਿਰਚਾਂ ਪਾ ਕੇ ਬੜਾ ਬੁਰਾ ਹਾਲ ਕੀਤਾ। ਫੋਟੋ ਤੋਂ ਪਤਾ ਲੱਗ ਗਿਆ
ਸੋ ਇੱਥੇ ਵੀ ਹਾਂ ਰਿਬਸ ਦੇਖ ਸਕਦੇ ਹੋ ਦਰਸ਼ਕੋ ਤੁਸੀਂ, ਰਿਬ ਆਪਣੇ fracture of the fourth and possibly fifth rib anteriorly, ਠੀਕ ਹੈ, ਔਨ the right side.
ਮੈਨੂੰ ਦੁਖਦਾ ਪਿਆ।
ਤੇ ਕਿਤੇ ਨਾ ਕਿਤੇ ਜਿਹੜੀਆਂ ਰਿਪੋਰਟਾਂ ਹੈਗੀਆਂ ਨੇ।
ਕਹਿੰਦੇ ਸਾਡੀ ਪਹੁੰਚ ਬੜੀ ਹੈ ਜੀ, ਬਹੁਤ ਪਹੁੰਚ ਹੈ ਜੀ, ਤੁਹਾਨੂੰ ਅਸੀਂ ਛੱਡਾਂਗੇ ਨਹੀਂ, ਤੇਰਾ ਪਰਚਾ ਤੱਕ ਨਹੀਂ ਹੋਣ ਦੇਵਾਂਗੇ। ਪੁਲਿਸ ਨਾਲ ਹੁਣ ਵੀ ਮੇਰੀ ਜਿਹੜੀ ਸ਼ਹਿਰ ਨਾਲ ਬਾਹਰ ਗੱਲ ਹੋਈ ਹੈ, ਕਹਿੰਦਾ ਤੂੰ ਮੇਰੇ ਨਾਲ ਗੱਲ ਹੀ ਨਾ ਕਰ, ਕਹਿੰਦਾ ਜਿੰਨਾ ਮਰਜ਼ੀ ਗੱਲ ਕਰ ਲੈ, ਮੇਰੇ ਨਾਲ ਗੱਲ ਨਾ ਕਰੋ ਜੀ। ਆਹ ਸਾਹਮਣੇ ਰਿਪੋਰਟ ਦਾ, ਆਹ ਫੋਟੋ, ਆਹ ਖਬਰ ਲੱਗੀ ਇਹਨਾਂ ਦੀ।
ਸੋ ਠੀਕ ਹੈ ਜੀ। ਸੋ ਹੁਣ ਕੀ ਪ੍ਰਸ਼ਾਸਨ ਤੋਂ, ਡਿਪਾਰਟਮੈਂਟ ਤੋਂ, ਐਡਮਿਨਿਸਟ੍ਰੇਸ਼ਨ ਤੋਂ ਕੀ ਮੰਗ ਕਰਦੇ ਹੋ?
ਮੈਨੂੰ ਗੁੱਸਾ ਬਹੁਤ ਹੈ ਆਪਣੇ ਆਪ ਵੀ ਮੈਨੂੰ ਇਨਸਾਫ ਦਿੱਤਾ ਜਾਵੇ, ਵੀ ਕਿਸੇ ਹੋਰ ਗਰੀਬ ਬੰਦੇ ਨਾਲ ਕਦੀ ਇੱਦਾਂ ਦੀ ਦੁਰਘਟਨਾ ਨਾ ਹੋਵੇ।
ਠੀਕ ਹੈ ਜੀ।
ਮੇਰੀ ਪੂਰੀ ਸੁਣਵਾਈ ਕੀਤੀ ਜਾਵੇ ਪੁਲਿਸ ਦੌਰਾਨ। ਮੈਂ ਪੁਲਿਸ ਬਾਰੇ ਕੋਈ ਵੀ ਮਾੜਾ ਜਾਂ ਕੋਈ ਇੱਦਾਂ ਦਾ ਸ਼ਬਦ ਨਹੀਂ ਬੋਲਿਆ ਗਿਆ ਕਿ ਜਿਹੜਾ ਉਹਨਾਂ ਨੂੰ ਪਿੰਚ ਹੋਇਆ ਹੋਵੇ, ਲੇਕਿਨ ਉਹ ਤਾਂ ਵੀ ਮੇਰੀ ਕੋਈ ਕਾਰਵਾਈ ਨਹੀਂ ਕਰ ਰਹੇ। ਬਹੁਤ ਹੀ ਇਹ ਪੰਜਾਬ ਪੁਲਿਸ ਵਾਸਤੇ ਮਾੜੀ ਗੱਲ ਹੈ, ਬਹੁਤ ਮਾੜੀ ਗੱਲ ਹੈ।
ਦੇਖੋ, ਸਰਕਾਰਾਂ ਕਹਿੰਦੇ ਡੈਮੋਕ੍ਰੇਸੀ ਹੈ ਸਰਕਾਰ, ਹਨਾ, government of the people, for the people, by the people, ਲੋਕਾਂ ਵਾਸਤੇ ਸਰਕਾਰ ਹੈ। ਜਿਹੜੀ ਪੁਲਿਸ ਹੈ ਇਹ ਵੀ ਲੋਕਾਂ ਦੀ ਸੇਵਾ ਵਾਸਤੇ ਹੀ ਹੁੰਦੀ ਹੈ। ਸੋ ਪੁਲਿਸ ਦਾ ਵੀ ਫਰਜ਼ ਬਣਦਾ ਹੈ ਕਿ ਦੁੱਧ ਦਾ ਦੁੱਧ, ਪਾਣੀ ਦਾ ਪਾਣੀ ਕਰਨਾ, ਅਜਿਹੇ ਪੀੜਤਾਂ ਨੂੰ ਇਨਸਾਫ ਦਿਵਾਉਣਾ ਜਿਨ੍ਹਾਂ ਨੂੰ ਇਸ ਤਰ੍ਹਾਂ ਬਰਬਰਤਾ ਦੇ ਨਾਲ ਬੁਰੀ ਤਰ੍ਹਾਂ ਕੁੱਟਿਆ ਮਾਰਿਆ ਗਿਆ ਹੈ ਤੇ 2 ਹਫ਼ਤੇ ਤਕਰੀਬਨ ਹੋਣ ਨੂੰ ਆ ਗਏ ਨੇ, ਲੇਕਿਨ ਹਾਲੇ ਵੀ ਪੀੜਤ ਨੂੰ ਇਨਸਾਫ ਨਹੀਂ ਮਿਲ ਪਾ ਰਿਹਾ। ਜੋ ਮੈਡੀਕਲ ਲੀਗਲ ਰਿਪੋਰਟ ਹੁੰਦੀ ਹੈ, MLR ਹੁੰਦੀ ਹੈ ਹਸਪੀਟਲ ਦੀ, ਉਹ ਵੀ ਦੱਸ ਰਹੀ ਹੈ ਕਿ ਜੀ ਹਾਂ ਲਾਸਟ ਹਾਂ ਠੀਕ ਹੈ, ਠੀਕ ਹੈ।
ਰੈੱਡ ਪਰਚੀ ਦੇਤੀ ਸੀ, ਰੈੱਡ ਪਰਚੀ ਜਿਹੜੀ ਹੁੰਦੀ ਹੈ ਨਾ, ਉਹ ਪਹਿਲਾਂ 27 ਤਰੀਕ ਹੀ ਦੇਤੀ ਸੀਗੀ।
ਜਿਹੜੀ ਪਰਚੀ ਹੁੰਦੀ ਰੁਕੇ ਵਾਲੀ ਤੇ ਉਹ ਵੀ ਦਿੱਤੀ ਗਈ ਹੈ ਕਟਾ ਕੇ, ਫੀਸ ਭਰ ਕੇ, ਤੇ ਨਾਲ ਦੇ ਨਾਲ ਜਿਹੜੀ MLR report ਹੈ ਉਹਦੇ ਵਿੱਚ ਵੀ ਆਇਆ ਹੋਇਆ ਹੈ ਕਿ ਸੱਟ ਪਿੱਟ ਲੱਗੀ ਹੈ, ਲੇਕਿਨ ਸਿਰਫ ਕੁਝ ਹੀ 323 ਦੀ ਇੱਕ ਦਫਾ ਲਾ ਕੇ, ਸਿਰਫ ਧੱਕੇ ਮੁੱਕੀ ਵਾਲੀ ਹਲਕੀ ਜੀ ਇਹ
ਮੈਨੂੰ ਡਰਾਇਆ ਵੀ ਜਾ ਰਿਹਾ ਵਾ, ਮੈਨੂੰ ਡਰਾਇਆ ਵੀ ਜਾ ਰਿਹਾ। ਮੈਂ ਬਾਹਰ ਇਕੱਲਾ ਨਹੀਂ ਜਾ ਸਕਦਾ ਇਸ ਟਾਈਮ।
ਠੀਕ ਹੈ,
ਜੇ ਮੈਨੂੰ ਕੁਝ ਹੋ ਗਿਆ ਤਾਂ ਜ਼ਿੰਮੇਦਾਰ ਉਹ ਮੁੰਡਾ ਜੀਤ ਹੋਊਗਾ ਜਾਂ ਉਹਨਾਂ ਦੀ ਜਿਹੜੇ ਉਹਦੇ ਉੱਪਰ ਕਾਰਵਾਈ ਕਰਨ ਵਾਲੇ, ਸਾਥ ਦੇਣ ਵਾਲੇ ਹੈ।
ਠੀਕ ਹੈ। ਸੋ ਕਿਤੇ ਨਾ ਕਿਤੇ ਦਰਸ਼ਕੋ, ਹੁਣ ਸਮਝਣ ਦੀ ਲੋੜ ਹੈ ਕਿ ਜੇ ਸਰਕਾਰਾਂ ਤੇ ਪੁਲਿਸ ਹੀ ਪੀੜਤ ਦੀ ਮਦਦ ਨਹੀਂ ਕਰਨਗੀਆਂ ਤੇ ਜੇ ਕੋਈ ਦਫਾ ਉਹ ਤੇ ਬਣਦੀ ਹੋਈ ਜਿਹੜੀ ਕਾਰਵਾਈ ਹੈ, ਉਹ ਜਿਹਨਾਂ ਨੇ ਕੁੱਟਿਆ ਮਾਰਿਆ ਉਹਨਾਂ ਤੇ ਨਹੀਂ ਹੋਊਗੀ, ਜਦ ਕਿ ਜਿਹੜੇ ਡਾਕੂਮੈਂਟੇਸ਼ਨ ਨੇ ਉਹ ਪ੍ਰੂਵ ਨੇ, ਕਹਿੰਦੇ ਕਾਗਜ਼ ਬੋਲਦੇ ਆ, ਪ੍ਰੂਫ ਬੋਲਦੇ ਆ। ਜੇ ਪ੍ਰੂਫਾਂ ਦੇ ਵਿੱਚ ਆਇਆ ਹੋਇਆ ਕਿ ਲੜਾਈ ਹੋਈ ਹੈ ਤਾਂ ਹੱਡੀ ਸੱਟ ਵੱਜੀ ਹੈ, ਤਾਂ ਸਿਰਫ 323 ਨਾਲ ਹੀ ਗੱਲ ਨਹੀਂ ਨਿਬੜਨੀ। ਸ਼ਾਇਦ ਇਹਨਾਂ ਵਿੱਚ ਜਿਹੜੀ ਹੋਰ IPC ਦੀਆਂ ਦਫਾਵਾਂ ਹੁੰਦੀਆਂ ਨੇ, ਇਹਨਾਂ ਵਿੱਚ ਹੋਰ ਵਾਧੇ ਕਰਨ ਦੀ ਲੋੜ ਹੈ, ਤਾਂ ਹੀ ਪੀੜਤ ਨੂੰ ਇਨਸਾਫ ਮਿਲ ਸਕੂਗਾ। ਤੇ ਜਿਨ੍ਹਾਂ ਨੇ ਅਜਿਹੀ ਕੋਝੀ ਹਰਕਤ ਕੀਤੀ ਹੈ, ਕੁੱਟਿਆ ਮਾਰਿਆ, ਜਿਵੇਂ ਪੀੜਤ ਕਹਿ ਰਿਹਾ ਕਿ ਮੈਨੂੰ ਤਾਂ ਜਾਨੋਂ ਤੱਕ ਮਾਰਨ ਦੀ ਕੋਸ਼ਿਸ਼ ਕੀਤੀ ਗਈ ਸੀਗੀ, ਤਾਂ ਸ਼ਾਇਦ ਫਿਰ ਉਸ ਤੋਂ ਬਾਅਦ ਇਨਸਾਫ ਪੀੜਤ ਨੂੰ ਮਿਲੂਗਾ ਜੇਕਰ ਪੂਰੀ ਪ੍ਰੋਪਰ ਕਾਰਵਾਈ ਉਹਨਾਂ ਤੇ ਹੁੰਦੀ ਹੈ ਜਿਨ੍ਹਾਂ ਨੇ ਅਜਿਹੀ ਹਰਕਤ ਕੀਤੀ ਹੈ। ਵਧੇਰੀ ਜਾਣਕਾਰੀ ਹਾਸਲ ਕਰਦੇ ਹਾਂ ਇਸ ਕੇਸ ਵਿੱਚ ਜੋ ਆਈਓ ਨੇ ਜਗਦੀਸ਼ ਜੀ ਨੇ, ASI ਜੀ। ਜਗਦੀਸ਼ ਜੀ, ਇਹ ਰਾਹੁਲ ਵਰਮੇ ਵਾਲਾ ਮੈਟਰ ਕੀ ਹੈ ਜੀ? ਕਾਫੀ ਜ਼ਿਆਦਾ ਬੰਦਾ ਇਹ ਚਲਾ ਰਿਹਾ, ਕਾਫੀ ਕਹਿ ਰਿਹਾ ਇਨਸਾਫ ਦੋ, ਇਨਸਾਫ ਦੋ।
ਗੱਲ ਇਸ ਤਰ੍ਹਾਂ ਜੀ ਵੀ 27/1/24 ਨੂੰ ਤਕਰੀਬਨ 3 ਵਜੇ ਦਰਖਾਸਤ ਆਈ ਵੀ ਰਾਹੁਲ ਨਾਂ ਦਾ ਜਿਹੜਾ ਵਿਅਕਤੀ ਹੈ, ਉਹ ਦੋਨੋਂ ਕਿਰਾਏ 'ਤੇ ਰਹਿੰਦੇ ਨੇ ਤਾਜਪੁਰ ਰੋਡ 'ਤੇ। ਉੱਪਰ ਇਹ ਰਹਿੰਦਾ ਤੇ ਥੱਲੇ ਇਹ ਉਹ ਦੂਸਰਾ ਵਿਅਕਤੀ ਰਹਿੰਦਾ, ਦੋਨੋਂ ਫੈਮਿਲੀ ਮੈਨ ਨੇ। ਰਾਹੁਲ ਵਰਮਾ ਸ਼ਰਾਬ ਪੀ ਕੇ ਉਹਨਾਂ ਨੂੰ ਗਾਲਾਂ ਕੱਢਦਾ ਸੀਗਾ ਤੇ ਉਹ ਕੰਪਲੇਂਟ ਦੇ ਕੇ ਗਏ। ਜਦੋਂ ਅਸੀਂ ਇਹਨੂੰ ਲੈਣ ਗਏ ਤਾਂ ਇਹ ਘਰੋਂ ਭੱਜ ਗਿਆ। ਉਸ ਤੋਂ ਬਾਅਦ ਅਸੀਂ ਦੂਜੀ ਪਾਰਟੀ ਦਰਖਾਸਤ ਦੇ ਕੇ ਚਲੇ ਗਏ। ਜਦੋਂ ਦੁਬਾਰਾ ਫਿਰ ਉਹ ਘਰ ਗਈ ਤਾਂ ਇਹ ਸ਼ਰਾਬੀ ਹਾਲਤ ਵਿੱਚ ਉਹਨਾਂ ਦੇ ਅੰਦਰ ਗਮਲੇ ਤੇ ਇੱਟਾਂ ਮਾਰਦਾ ਪਿਆ ਸੀਗਾ ਤੇ ਅਸੀਂ ਇਸ ਨੂੰ ਲੈ ਕੇ ਥਾਣੇ ਆਏ। ਤੇ ਬਾਕੀ ਗੱਲ ਇਸ ਤਰ੍ਹਾਂ ਜੀ ਵੀ ਜਿਹੜੀ ਇਹਦੀ ਜਾਂਚ ਚੱਲ ਰਹੀ ਹੈ, ਜੋ ਵੀ ਮੈਡੀਕਲ ਆਧਾਰ ਤੇ ਹੋਏਗਾ, ਪਹਿਲ ਦੇ ਆਧਾਰ ਤੇ ਕੰਮ ਕੀਤਾ ਜਾਏਗਾ।
ਇਹ ਕਹਿ ਰਹੇ ਵਿੱਚ ਉਹ ਜਿਹੜੀਆਂ ਧਰਮ ਪਤਨੀਆਂ ਨੇ ਉਹ ਇਨਵੋਲਵ ਹੋਈਆਂ ਹੋਈਆਂ ਨੇ, ਕੋਈ ਚੱਕਰ ਹੈ?
ਨਹੀਂ, ਉਹ ਸਾਡੇ ਕੋਲ ਦਰਖਾਸਤ ਦੇ ਵਿੱਚ ਇਸ ਤਰ੍ਹਾਂ ਦਾ ਕੋਈ ਛੇੜਛਾੜ ਸੰਬੰਧੀ ਕੋਈ ਮਾਮਲਾ ਨਹੀਂ ਹੈ ਜੀ। ਸਿਰਫ ਇਹਨਾਂ ਦੀਆਂ ਆਪਣੀਆਂ ਬਣਾਈਆਂ ਹੋਈਆਂ ਗੱਲਾਂ ਨੇ ਜੀ।
ਮਤਲਬ ਜਿਹੜਾ ਰਾਹੁਲ ਵਰਮਾ ਇਹ ਉੱਪਰ ਰਹਿੰਦਾ, ਉਹ ਜੀਤ ਉਹ ਥੱਲੇ ਰਹਿੰਦਾ ਹੈ, ਆਪਸ ਵਿੱਚ ਲੜਾਈ ਹੋਈ ਹੈ ਇਹਨਾਂ ਦੀ।
ਹਾਂਜੀ, ਆਪਸ ਵਿੱਚ ਲੜਾਈ ਹੋਈ ਹੈ ਜੀ।
ਚਲੋ ਠੀਕ ਹੈ, ਧੰਨਵਾਦ ਜੀ।